ਹੈਲੋ ਬਾਪੂ ਜੀ।
ਹਾਂਜੀ।
ਵਾਹਿਗੁਰੂ ਖਾਲਸਾ ਜੀ ਫਤਿਹ, ਠੀਕ ਹੋ?
ਹਾਂਜੀ ਹਾਂਜੀ ਠੀਕ ਹੈ। ਕੀ ਹਾਲ ਹੈ ਜਗਮੀਤ?
ਵਧੀਆ ਜੀ, ਚੜ੍ਹਦੀ ਕਲਾ। ਇੱਕ ਉਹ ਮਾਮਲਾ ਬੜਾ ਚੱਲੀ ਜਾਂਦਾ ਉੱਤਰਾਖੰਡ ਵਾਲਾ, ਤਰਸੇਮ ਸਿੰਘ ਵਾਲਾ।
ਹਾਂਜੀ, ਉਹ ਮਾਮਲਾ ਹੈ ਹੀ ਵੱਡਾ, ਫਿਰ ਚੱਲੂਗਾ ਹੀ।
ਕੀ ਹੋ ਗਿਆ ਜੀ? ਉਹ ਅਸਲ ਮੇ ਹੈ ਕੀ ਆ, ਸੱਚ ਕੀ ਆ ਉਹਦਾ? ਕੁਛ ਤਾਂ ਉਹਨੂੰ ਚੰਗਾ ਕਹਿ ਰਹੇ ਆ, ਕੁਛ ਉਹਨੂੰ ਮਾੜਾ ਕਹਿ ਰਹੇ ਆ।
ਦੇਖੋ, ਸਾ ਸਾਰੀ ਦੁਨੀਆ ਜਿਹੜੀ ਆ ਉਹ ਇੱਕ ਬੰਨੇ ਤੇ ਹੋ ਨਹੀਂ ਸਕਦੀ ਕਦੀ ਵੀ।
ਹਾਂਜੀ।
ਉਹਨੂੰ ਚੰਗਾ ਕਹਿਣ ਵਾਲਿਆਂ ਦੀ ਵੀ ਬਥੇਰੀ ਉੱਥੇ ਹੈਗੀ ਹੈ ਗਿਣਤੀ, ਜਿਹੜੇ ਉਹਦੇ ਤੋਂ ਫਾਇਦੇ ਲੈਂਦੇ ਸੀ, ਜਿਨ੍ਹਾਂ ਦੀ ਉਹ ਪੈਰਵੀ ਕਰਦਾ ਸੀ, ਜਿਨ੍ਹਾਂ ਦੇ ਕੰਮ ਸਰਕਾਰਾਂ 'ਚੋਂ ਕਰਵਾ ਕੇ ਦਿੰਦਾ ਸੀ, ਉਹ ਹੁਣ ਚੰਗਾ ਹੀ ਕਹਿਣਗੇ ਉਹ ਤੇ ਉਹਨੂੰ।
ਹੂੰ। ਹੂੰ। ਹੂੰ।
ਪਰ ਉਹਦੀ ਕੀਮਤ ਜਿਹੜੀ ਕੌਮ ਨੂੰ ਚੁਕਾਉਣੀ ਪੈਂਦੀ ਸੀ, ਗੱਲ ਤੇ ਉਹ ਹੈ ਨਾ
ਜੀ।
ਵੀ ਐਡਾ ਵੱਡਾ ਸਥਾਨ ਇਤਿਹਾਸਕ ਨਾਨਕਮੱਤਾ ਸਾਹਿਬ, ਨਨਕਾਣੇ ਸਾਹਿਬ ਤੋਂ ਬਾਅਦ ਵੀ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਸਥਾਨ ਹੈ।
ਜੀ।
ਉਹਦੇ 'ਤੇ ਪਿਛਲੇ ਚਾਲੀਆਂ ਸਾਲਾਂ ਤੋਂ ਕਾਬਜ਼ ਹੈ ਉੱਥੇ।
ਹੂੰ।
ਉੱਥੇ ਇਹਨਾਂ ਨੇ ਜੋ ਕੁਛ ਇਹਨਾਂ ਨੇ ਕੀਤਾ ਹੈ, ਜੋ ਪਾਪ ਗੁਨਾਹ ਕੀਤੇ ਆ ਜਿਹੜੇ, ਉਹ ਆਖਿਰ ਭਾਂਡਾ ਭਰ ਗਿਆ ਹੁਣ ਫਿਰ।
ਹੂੰ। ਹੂੰ ਹੂੰ। ਇਹ ਪਾਪ ਕਿੱਦਾਂ ਦੇ ਮਤਲਬ?
ਪਾਪ ਕਿੱਦਾਂ ਦੇ? ਜਿੱਦਾਂ ਦੇ ਪੂਹਲੇ ਨੇ ਕੀਤੇ ਪੰਜਾਬ 'ਚ।
ਓਕੇ, ਉਹ ਤਾਂ ਬਹੁਤ ਜ਼ਿਆਦਾ ਗਾਂਹ ਦੀ ਚੀਜ਼ ਸੀ, ਸਿੱਖਾਂ ਦੇ ਨਾਲ ਬੜਾ ਅੱਤਿਆਚਾਰ ਕੀਤਾ ਸੀ ਉਹਨੇ ਤਾਂ।
ਬਸ ਇਹ ਬਸ ਉਹੀ ਚੀਜ਼ ਸੀਗੀ। ਇਹ ਜਰਾ ਇਹ ਜਰਾ ਥੋੜ੍ਹਾ ਲੁਕਿਆ ਹੋਇਆ ਸੀਗਾ, ਬਾਹਲਾ ਨੰਗਾ ਨਹੀਂ ਸੀ ਹੁੰਦਾ। ਉਹ ਨੰਗਾ ਸੀਗਾ, ਉਹ ਆਪ ਐਕਸ਼ਨ ਕਰਦਾ ਸੀ, ਇਹ ਸਰਕਾਰ ਤੋਂ ਕਰਵਾ ਦਿੰਦਾ ਸੀ।
ਹੂੰ। ਕਰਦਾ ਸਿੱਖਾਂ ਨਾਲ ਸੀ ਇਹ ਵੀ।
ਹੋਰ ਆਹ ਜਿੰਨੀ ਉਦੋਂ ਖਾੜਕੂ ਲਹਿਰ ਇੱਥੇ ਚੱਲੀ ਆ ਚੁਰਾਸੀ ਪਚਾਸੀ ਤੋਂ ਬਾਅਦ, ਕਿੰਨੇ ਬੰਦੇ ਇਹਨੇ ਇੱਥੇ ਸਿੰਘ ਸੀ ਜਿਹੜੇ ਇਹਨੇ ਮਰਵਾਏ ਇੱਥੇ।
ਅੱਛਾ ਜੀ। ਹੂੰ।
ਹੁਣ ਵੀ ਉੱਥੇ ਜੇ ਕੋਈ ਮਾੜਾ ਜਿਹਾ ਇਹਦੇ ਖਿਲਾਫ ਕੋਈ ਸਾਹ ਲੈਂਦਾ ਸੀ, ਉਸੇ ਉਸੇ ਦੇ ਖਿਲਾਫ ਮੁਕੱਦਮਾ ਹੋ ਜਾਂਦਾ ਸੀ। ਉਹਨੂੰ ਪੂਰੀ ਸੀਗੀ।
ਸਰਕਾਰੀ ਦਰਬਾਰੇ ਪੂਰੀ ਸੀ। ਇੱਕ ਜਿਹੜਾ ਉਹ ਇੱਕ ਜਿਹੜਾ ਉਹ ਮਾਮਲਾ ਸੀਗਾ ਗੁਰਦੁਆਰਾ ਸਾਹਿਬ ਦੇ ਵਿੱਚ ਨਾਚ ਕਰਾਉਣ ਵਾਲਾ।
ਉਹ ਤਾਂ ਕੋਈ ਵੀ ਮਾਮੂਲੀ ਘਟਨਾ, ਉਹਨੂੰ ਤਾਂ ਤੁਸੀਂ ਕੀ ਕਹੋਗੇ। ਉਹ ਤਾਂ ਮੁੱਖ ਮੰਤਰੀ ਆਇਆ ਅਤੇ ਇਹਨਾਂ ਨੇ ਗੋਲਿਆਂ ਨੇ ਅੱਗੇ ਗੋਲਾਗਿਰੀ ਕਰਨੀ ਹੁੰਦੀ ਹੈ, ਠੀਕ ਹੈ ਨਾ।
ਹੂੰ।
ਪਰ ਮਰਿਆਦਾ ਤੇ ਉਹ ਵੀ ਉਹ ਵੀ ਉਲਟ ਸੀਗਾ ਜਿਹੜੀ ਇਹਨੇ ਉੱਥੇ ਕੀਤੀ।
ਹੂੰ ਹੂੰ ਹੂੰ
ਸਿੱਖ ਰਹਿਤ ਮਰਿਆਦਾ ਦਾ ਤੇ ਕਿਉਂਕਿ ਇਹਨਾਂ ਨੂੰ ਡਰ ਥੋੜ੍ਹੀ ਸੀ ਕਿਸੇ ਦਾ, ਕਿਉਂਕਿ ਤਖਤਾਂ ਦੇ ਜਥੇਦਾਰ ਤੇ ਇਹਦੇ ਪ੍ਰੋਗਰਾਮਾਂ 'ਚ ਆਉਂਦੇ ਸੀ।
ਹੂੰ। ਜੇ ਇਹਨੇ ਇੰਨਾ ਕੁਛ ਕੀਤਾ ਤੇ ਕੀ ਤਖਤਾਂ ਦੇ ਜਥੇਦਾਰਾਂ ਨੂੰ ਇਹ ਗੱਲ ਦਾ ਪਤਾ ਨਹੀਂ ਸੀ ਵੀ ਇਹ ਸਿੱਖਾਂ ਦੇ ਖਿਲਾਫ ਚੱਲਦਾ ਰਿਹਾ ਜਾਂ ਇਹ?
ਧੁੰਮਾ ਇਹਦੇ ਪ੍ਰੋਗਰਾਮ ਸਭ ਸਭ ਪਤਾ, ਸਭ ਪਤਾ। ਇੱਥੇ ਹੁਣ ਪੰਜਾਬ 'ਚ ਕਿਹੜਾ ਤਖਤਾਂ ਦੇ ਜਥੇਦਾਰਾਂ ਨੂੰ ਨਹੀਂ ਪਤਾ ਵੀ ਕੌਣ ਕੀ ਕਰੀ ਜਾਂਦਾ। ਪਰ ਜਿਹੜੇ ਜਿਹੜੇ ਹੁਣ ਆਏ ਕਿ ਕਿਸੇ ਪ੍ਰੋਗਰਾਮ ਦੇ ਤਹਿਤ ਉਹਨਾਂ ਨੂੰ ਕੀ ਲੱਗੇ ਇਹਨਾਂ ਗੱਲਾਂ ਦਾ?
ਹੂੰ।
ਉਹ ਕੋਈ ਆਜ਼ਾਦ ਥੋੜ੍ਹੀ ਹੈ।
ਨਹੀਂ, ਫਿਰ ਕੌਮ ਦੀ ਅਗਵਾਈ ਕਰਨ ਵਾਲਿਆਂ ਨੂੰ ਜਥੇਦਾਰ ਤਾਂ ਨਹੀਂ ਕਹਿ ਸਕਦੇ ਜਿਹੜਾ ਸਭ ਕੁਛ ਪਤਾ ਹੋਣ ਦੇ ਬਾਵਜੂਦ ਵੀ ਅੱਖਾਂ ਮੀਟ ਕੇ ਰੱਖੇ।
ਹੁਣ ਕਿਵੇਂ ਕਿਵੇਂ ਦੱਸਿਆ ਜਾ ਸਕਦਾ ਉਹਨਾਂ ਨੂੰ? ਮਤਲਬ ਉਹਨਾਂ ਦੇ ਉੱਥੇ ਜਾ ਜਾ ਕੇ ਸ਼ਿਕਾਇਤਾਂ ਵੀ ਅਸੀਂ ਤੇ ਕਰ ਹਟੇ। ਮੇਰੀ ਤਾਂ ਮੇਰੇ ਖਿਆਲ ਦੋ ਹਜ਼ਾਰ ਤਿੰਨ ਦੇ ਲਗਭਗ ਪੂਰੀ ਡਿਟੇਲ 'ਚ ਲਿਖ ਕੇ ਚਿੱਠੀ ਤਖਤਾਂ ਦੇ ਜਥੇਦਾਰਾਂ, ਪੰਜਾਂ ਤਖਤਾਂ ਦੇ ਕੋਲੇ ਪਈ ਹੈ ਜਥੇਦਾਰਾਂ ਕੋਲ।
ਹੂੰ।
ਕੋਈ ਕਾਰਵਾਈ ਨਹੀਂ, ਕਿਉਂਕਿ ਇਹਨਾਂ ਇਹ ਇਹ ਲਿਫਾਫੇ ਦਿੰਦੇ ਭਾਈ ਮੋਟੇ।
ਉਹਨਾਂ ਨੂੰ।
ਠੀਕ ਹੈ ਬਾਪੂ ਜੀ, ਮੈਨੂੰ ਨਾ ਕਿਸੇ ਨਾਲ ਗੱਲ ਹੋਈ ਮੇਰੀ ਉੱਧਰਲੇ ਪਾਸੇ ਹੀ, ਉਹ ਕਹਿੰਦੇ ਕਿ ਇੱਕ ਜਿਹੜੀ ਬੁਰਾਈ ਸੀ ਗੁਰਦੁਆਰੇ ਵਾਲੀ ਉਹ ਚੱਕ ਲਈ, ਪਰ ਬੰਦਾ ਬੜਾ ਚੰਗਾ ਸੀ, ਜਾਂ ਕਹਿੰਦੇ ਸੱਤਰ ਕਿੱਲੇ ਖੁਦ ਨੇ ਜ਼ਮੀਨ ਦਾਨ ਕੀਤੀ ਸੀ ਗੁਰੂ ਘਰ ਨੂੰ।
ਝੂਠ ਮਾਰਦੇ ਆ। ਗੁਰੂ ਘਰ ਦੀ ਜ਼ਮੀਨ 'ਤੇ ਤਾਂ ਹੁਣ ਕਬਜ਼ਾ ਕੀਤਾ ਇਹਨੇ, ਢਾਈ ਕਿੱਲੇ ਜ਼ਮੀਨ ਉਹਦਾ ਬਣਾ ਕੇ ਆਪਣਾ ਟਰਸਟ ਤੇ ਉਹਦੇ ਨਾਂ ਲਵਾ ਲਈ ਇਹਨੇ।
ਹੂੰ।
ਇਹਦੇ ਕੋਲ ਕਿੱਥੋਂ ਆਈ ਸੱਤਰ ਕਿੱਲੇ ਜ਼ਮੀਨ ਦਾਨ ਕਰਨ ਲਈ?
ਕਹਿੰਦੇ ਗੁਰੂ ਘਰ ਨੂੰ ਪੂਰਾ ਸਮਰਪਿਤ ਸੀਗਾ, ਸੇਵਾ ਉਹਦੀ ਨੂੰ ਲੈ ਕੇ ਹੀ ਜਿਹੜੀ ਦੂਜੀ ਧਿਰ ਸੀਗੀ ਕਾਬਜ਼ ਹੋਣਾ ਚਾਹੁੰਦੀ ਸੀਗੀ, ਉਸ ਚੀਜ਼ ਦੀ ਖਾਰ ਕੱਢੀ ਗਈ ਹੈ।
ਉਹ ਤਾਂ ਦੇਖੋ ਇਲਜ਼ਾਮ ਤਾਂ ਐਵੇਂ ਲੱਗਣੇ ਹੀ ਆ, ਜਿਹੜੇ ਹੁਣ ਜਿਹੜੇ ਉੱਥੇ ਜਿਹੜੇ ਇਹਦੇ ਇਹਦੇ ਛਤਰ ਛਾਇਆ ਹੇਠ ਜਿਨ੍ਹਾਂ ਨੇ ਰਾਜ ਕੀਤਾ ਇੰਨੇ ਸਾਲ, ਉਹਨਾਂ ਨੂੰ ਇਹ ਸੌਖਾ ਥੋੜ੍ਹੀ ਲੱਗੂਗਾ ਵੀ ਉਹਨਾਂ ਦਾ ਇੱਕ ਕਿਸਮ ਦਾ ਪਿਓ ਮਰ ਗਿਆ, ਉਹਨਾਂ ਉਹ ਤਾਂ ਸਿਰ ਨੰਗਾ ਹੋ ਗਿਆ ਉਹਨਾਂ ਦਾ ਤਾਂ।
ਹੂੰ। ਹੂੰ। ਹੂੰ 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 ਹੂੰ।
ਠੀਕ ਹੈ ਨਾ, ਅਤੇ ਉਹ ਤਾਂ ਕਹਿਣਗੇ ਬਈ ਇਹ
ਇੱਕ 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 ਮੈਨੂੰ ਉਹਨੇ ਇਹ ਗੱਲ ਕਹੀ ਆ, ਉਹ ਕਹਿੰਦਾ ਕਿ ਇਹਦੇ ਇੱਕ ਕਰੋੜ ਦੀ ਫਰੌਤੀ ਦਾ ਚੱਕਰ ਸੀਗਾ ਕਿ ਪਹਿਲਾਂ ਫਰੌਤੀ ਮੰਗੀ ਸੀ, ਇਹਨਾਂ ਬੰਦਿਆਂ ਦਾ ਕਟਾਪਾ ਹੋਇਆ, ਪੁਲਿਸ ਨੂੰ ਫੜਾ ਦਿੱਤੇ, ਕਾਰਵਾਈ ਹੋਈ, ਉਸ ਤੋਂ ਬਾਅਦ ਇਹਨਾਂ ਨੇ ਆ ਕੇ ਹੁਣ ਫਿਰ ਪੈਸੇ ਮੰਗਣ ਦੀ ਕੋਸ਼ਿਸ਼ ਕੀਤੀ ਤੇ ਫਿਰ ਦੁਬਾਰਾ ਇਹਨਾਂ ਨੇ ਆ ਜਿਹੜੀ ਆ ਉਹਨਾਂ ਤੇ ਗੋਲੀਆਂ ਚਲਾਈਆਂ।
ਹੋ ਸਕਦਾ ਹੈ। ਇਹ ਇਹਦੇ ਵਿੱਚ ਮੈਂ ਨਹੀਂ ਕਹਿੰਦਾ ਵੀ ਮੈਂ ਵੀ ਇਹ ਜਿਹੜੀ ਇਹ ਗੱਲ ਆ ਝੂਠੀ ਹੈ ਜਾਂ ਨਹੀਂ। ਅੱਜ ਕੱਲ੍ਹ ਫਿਰੌਤੀਆਂ ਦਾ ਤਾਂ ਕੰਮ ਚੱਲਦਾ ਹੀ ਹੈ, ਅਤੇ ਫਿਰੌਤੀਆਂ ਮੰਗਦੇ ਕਿਹਦੇ ਕੋਲੋਂ ਲੋਕ?
ਹੂੰ
ਜਿੱਥੇ ਕੋਈ ਕਮੀ ਹੋਊਗੀ, ਜਿੱਥੇ ਕੋਈ ਉਂਗਲ ਧਰਾ ਹੋਊਗਾ ਤਾਂ ਉਹਨੂੰ ਡਰਾਉਣਗੇ ਨਾ ਵੀ ਅਸੀਂ ਨਹੀਂ ਤਾਂ ਤੇਰੇ ਨਾਲ ਅਸੀਂ ਤੇਰੇ ਦੱਸ ਦਾਂਗੇ ਲੋਕਾਂ ਨੂੰ, ਨਹੀਂ ਸਾਨੂੰ ਪੈਸੇ ਦੇ।
ਹੂੰ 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 ਹੂੰ। ਇੱਕ ਜਿਹੜੀ ਤੁਸੀਂ ਵੀਡੀਓ ਪਾਈ ਕਿ ਕਿਸੇ ਵੀ ਗੁਰੂ ਘਰ ਦੇ ਵਿੱਚ ਇਹਦਾ ਭੋਗ ਨਹੀਂ ਪੈਣਾ ਚਾਹੀਦਾ, ਕੋਈ ਇੱਦਾਂ ਇੱਦਾਂ ਹੋ ਸਕਦਾ?
ਵੀ ਜੇ ਤਾਂ ਸਿੱਖਾਂ ਦੇ ਵਿੱਚ ਕੋਈ ਮਾੜੀ ਮੋਟੀ ਕਣ ਕਣੀ ਹੋਵੇ।
ਹੂੰ।
ਹੁਣ ਇੱਥੇ ਜਿਹੜਾ ਪੰਜਾਬ ਦੇ ਵਿੱਚ ਪੂਹਲੇ ਦਾ ਭੋਗ ਪਵਾਇਆ ਸਿੱਖਾਂ ਨੇ ਗੁਰਦੁਆਰਿਆਂ 'ਚ,
ਹੂੰ।
ਠੀਕ ਹੈ। ਪਰ ਜੇ ਹੁਣ ਗੱਲ ਤਾਂ ਇਹ ਹੈ ਵੀ ਸਿੱਖ ਸਿੱਖ ਵਿਚਾਰੇ ਇੱਕ ਤਾਂ ਬਾਹਰ ਬੈਠੇ ਪੰਜਾਬ ਤੋਂ, ਉਹ ਵੈਸੇ ਹੀ ਆਪਣੇ ਆਪ ਨੂੰ ਸਿਕਿਓਰ ਨਹੀਂ ਸਮਝਦੇ ਨਾ।
ਜੀ।
ਨਹੀਂ ਤਾਂ ਜੇ ਜੇ ਸਹੀ ਮਾਇਨੇ 'ਚ ਸਿੱਖ ਹੋਣ, ਜੇ ਸਹੀ ਮਾਇਨੇ 'ਚ ਸਿੱਖਾਂ ਦਾ ਕੋਈ ਆਪਣਾ ਉਹਨਾਂ ਦਾ ਕੋਈ ਹੋਵੇ ਵਾਰਸ ਉਹਨਾਂ ਦਾ ਕੋਈ, ਅਤੇ ਇਹ ਤਾਂ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੋ ਜਾਣਾ ਸੀ ਹੁਣ ਨੂੰ ਤਾਂ ਵੀ ਇਹਦਾ ਕੋਈ ਭੋਗ ਨਾ ਪਾਵੇ ਅਤੇ ਇਹਦੇ ਇਹਦੇ ਕੋਈ ਨਾ ਜਾਵੇ ਮਰਨੇ 'ਤੇ।
ਹੂੰ ਹੂੰ ਹੂੰ। ਪਰ ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਉੱਥੇ ਜਾਂਦੇ ਆ, ਉਹਦੇ ਪ੍ਰੋਗਰਾਮਾਂ 'ਚ ਜਾਂਦੇ ਆ, ਤੇ ਕੀ ਹੁਕਮਨਾਮਾ ਜਾਰੀ ਕਰ ਸਕਦੇ ਹੋ?
ਮੈਂ ਉਹੀ ਕਹਿੰਦਾ ਨਾ, ਮੁੱਢ ਵਿਗੜਿਆ ਅਤੇ ਅਗਾਂਹ ਇਹਨਾਂ ਦੀ ਹਿੰਮਤ ਪਈ ਹੈ ਨਾ ਵੀ ਜੇ ਮੁੱਢ ਸਾਡਾ ਵਿਗੜਿਆ, ਜੇ ਸਾਡੇ ਜਥੇਦਾਰਾਂ ਦੀ ਕਹਾਣੀ ਮੁੱਕੀ ਹੈ ਪਹਿਲਾਂ, ਫਿਰ ਇਹ ਸਾਰੇ ਬਾਗੀ ਹੋਏ ਆ ਨਾ, ਇਹਨਾਂ ਨੂੰ ਡਰ ਖੌਫ ਮੁੱਕ ਗਿਆ ਫਿਰ।
ਹੂੰ। ਹੂੰ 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 ਹੂੰ।
ਠੀਕ ਹੈ ਨਾ। ਵੀ ਵੀ ਹੁਣ ਕਹਾਣੀ ਤਾਂ ਇਹ ਚੱਲਦੀ ਹੈ ਵੀ ਕਿਹੜਾ ਡੇਰੇ ਦਾ ਸਾਧ ਮਰਦਾ ਅਤੇ ਉਹਨੂੰ ਪੱਗ ਕਿਹਨੂੰ ਦੇਣੀ ਹੈ, ਇਹ ਤੈਅ ਤਾਂ ਪੰਜਾਬੋਂ ਹੁੰਦੀ ਹੈ।
ਠੀਕ ਹੈ ਨਾ?
ਜਿਹੜੇ ਉੱਥੋਂ ਦੇ ਜਿਹੜੇ ਤੁਹਾਡੇ ਏਰੀਏ ਦੇ ਗੁਰਦੁਆਰੇ, ਉਹ ਵੀ ਇੱਥੋਂ ਪੰਜਾਬ 'ਚੋਂ ਹੀ ਤੈਅ ਹੁੰਦਾ ਵੀ ਕਿਹੜਾ ਬੰਦਾ ਉੱਥੇ ਕਬਜ਼ ਕਰਨਾ?
ਨਹੀਂ, ਕਾਰ ਸੇਵਾ ਵਾਲਿਆਂ ਦੀ ਗੱਲ ਕਰਦਾ ਮੈਂ, ਡੇਰਿਆਂ ਦੀ।
ਜੀ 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 ਜੀ।
ਹਾਂ, ਗੁਰਦੁਆਰੇ ਦੇ ਬਾਕੀ ਚਲੋ ਜਿਹੜੇ ਹੈਗੇ ਆ ਉਹ ਤਾਂ ਆਪਣੀਆਂ ਆਪਣੀਆਂ ਕਮੇਟੀਆਂ, ਉਹ ਆਪਣੇ ਹਿਸਾਬ ਨਾਲ ਚੱਲਦੇ ਆ, ਕਿਵੇਂ ਉਹ ਉਹਨਾਂ ਨੂੰ ਮੈਨੇਜ ਕਰਦੇ ਆ, ਇਹ ਤਾਂ ਵੱਖਰਾ ਵਿਸ਼ਾ ਨਾ।
ਹੂੰ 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 ਹੂੰ।
ਉਹ ਤਾਂ ਹੁਣ ਉਹ ਤਾਂ ਉਹ ਵੀ ਉੱਥੇ ਵੀ ਹੁਣ ਸਰਕਾਰਾਂ ਦੇ ਦਬਾਅ ਦਖਲ ਇੰਨੇ ਜ਼ਿਆਦਾ ਹੈ ਕਿ ਕੋਈ ਬਿਨਾਂ ਸਰਕਾਰ ਦੇ ਦਖਲ ਤੋਂ ਜਾਂ ਬਿਨਾਂ ਸਰਕਾਰ ਦੀ ਮਰਜ਼ੀ ਦਾ ਕੋਈ ਪ੍ਰਧਾਨ ਥੋੜ੍ਹੀ ਬਣ ਜੂਗਾ ਕਿਸੇ ਗੁਰਦੁਆਰੇ।
ਜੀ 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 ਜੀ।
ਪਿੰਡਾਂ ਦੇ ਗੁਰਦੁਆਰਿਆਂ ਤੱਕ ਤਾਂ ਸਰਕਾਰਾਂ ਦਾ ਦਖਲ ਹੋਏ ਖੜ੍ਹੇ।
ਹੂੰ।
ਹਾਂਜੀ, ਅਤੇ ਜਿਹੜੇ ਏਡੇ ਏਡੇ ਵੱਡੇ ਇਤਿਹਾਸਿਕ ਸਥਾਨ ਆ, ਉਹਨਾਂ ਨੂੰ ਕੌਣ ਸੁੰਨੇ ਛੱਡ ਦੂ?
ਜੀ ਜੀ। ਹੂੰ ਹੂੰ ਹੂੰ।
ਹਾਂਜੀ।
ਇਹ ਮਾਮਲਾ ਇੱਕ ਹੁੰਦਾ ਤਾਂ ਬਹੁਤ ਕੁਛ ਆ, ਪਹਿਲਾਂ ਵੀ ਇੱਦਾਂ ਕਿਸੇ ਤੇ ਗੋਲੀਆਂ ਚੱਲ ਜਾਣੀਆਂ, ਕਿਸੇ ਨੂੰ ਮਾਰ ਦੇਣਾ, ਇਹ ਕੰਮ ਚੱਲਦਾ ਆਇਆ, ਪਰ ਇਹ ਮਾਮਲਾ ਹਾਈਲਾਈਟ ਬਹੁਤ ਹੋ ਰਿਹਾ।
ਹੂੰ। ਹੂੰ।
ਮੈਂ ਕੱਲ੍ਹ ਦਾ ਨੋਟ ਕਰ ਰਿਹਾ ਕਿ ਇਹਨੂੰ ਬੜਾ ਉਭਾਰਿਆ ਜਾ ਰਿਹਾ ਕਿ ਬਹੁਤ ਬਹੁਤ ਗਲਤ ਹੋ ਗਿਆ। ਕਈ ਤਾਂ ਕਹਿ ਰਹੇ, ਬਹੁਤ ਚੈਨਲਾਂ ਤੇ ਵੀ ਇਹ ਚੀਜ਼ ਚੱਲ ਰਹੀ ਆ ਕਿ ਬਹੁਤ ਗਲਤ ਹੋਇਆ ਕਿ ਜੇ ਉਹ ਕਿਸੇ ਗੱਲ ਦਾ ਸਜ਼ਾਦਾਰ ਸੀ ਤਾਂ ਇਹਨੂੰ ਕੋਰਟ ਦੇ ਵਿੱਚ, ਕੋਰਟ ਤੇ ਕਿਉਂ ਨਹੀਂ ਵਿਸ਼ਵਾਸ ਰੱਖਦੇ ਪੰਜਾਬ ਦੇ ਲੋਕ, ਜਾਂ ਜਿਹੜੇ ਅੰਮ੍ਰਿਤਸਰ ਨਾਲ ਇਲਾਕੇ ਨਾਲ ਜੋੜੀਆਂ ਜਾ ਰਹੀਆਂ ਤਸਵੀਰਾਂ, ਪਤਾ ਨਹੀਂ ਸੱਚ ਹੈ ਕਿ ਝੂਠ ਆ, ਕਿ ਉਹ ਉਧਰ ਦੇ ਏਰੀਏ ਦੇ ਨਾਲ ਇਹਨਾਂ ਨੇ ਜਾ ਕੇ ਇੱਦਾਂ ਕਿਉਂ ਕੀਤਾ, ਇਹ ਸੋਧਾ ਲਾਉਣ 'ਚ ਵਿਸ਼ਵਾਸ ਕਿਉਂ ਰੱਖਦੇ, ਇਹ ਚੀਜ਼ ਬੜੀ ਚਰਚਿਤ ਚੱਲ ਰਹੀ ਹੈ, ਇਹਨੂੰ ਕਿਵੇਂ ਦੇਖਦੇ ਹੋ?
ਹੂੰ। ਹੂੰ। ਦੇਖੋ, ਇਹ ਗੱਲਾਂ ਉਹ ਉਹੀ ਲੋਕ ਕਹਿੰਦੇ ਨੇ ਜਿਨ੍ਹਾਂ ਜਿਨ੍ਹਾਂ ਦਾ ਤੋਰੀ ਫੁਲਕਾ ਉੱਥੋਂ ਚੱਲਦਾ ਸੀਗਾ, ਜਿਨ੍ਹਾਂ ਦੀ ਜਿਹੜੇ ਇਹਦੀ ਛਤਰ ਛਾਇਆ 'ਚ ਪਲਦੇ ਸੀਗੇ, ਉਹਨਾਂ ਵਾਸਤੇ ਫਿਰ ਹਨੇਰ ਪੈ ਗਿਆ ਜੀ,
ਹੂੰ। ਹੂੰ।
ਹੈ ਨਾ? ਤੇ ਉਹ ਕਹਿਣਗੇ ਹੀ, ਉਹ ਕਦੋਂ ਕਹਿਣਗੇ ਵੀ ਇਹ ਬਹੁਤ ਚੰਗਾ ਹੋ ਗਿਆ?
ਹੂੰ ਹੂੰ ਹੂੰ। ਜੀ।
ਚੰਗਾ ਤਾਂ ਉਹ ਲੋਕ ਕਹਿੰਦੇ ਹੋਣਗੇ ਨਾ ਜਿਹੜੇ ਭੁਗਤ ਭੋਗੀ ਆ, ਜਿਨ੍ਹਾਂ ਨੇ ਜਿਨ੍ਹਾਂ ਨੂੰ ਇਹਨੇ ਬਰਬਾਦ ਕੀਤਾ, ਉਹ ਤਾਂ ਕਹਿੰਦੇ ਹੀ ਹੋਣਗੇ ਨਾ ਚੰਗਾ ਹੋਇਆ।
ਹੂੰ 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 ਹੂੰ।
ਪਰ ਉਹਨਾਂ ਦੀ ਆਵਾਜ਼ ਕਿੰਨੀ ਹੈ ਵਿਚਾਰਿਆਂ ਦੀ, ਉਹਨਾਂ ਨੂੰ ਪੁੱਛਦਾ ਕੌਣ ਆ,
ਹੂੰ। ਹੂੰ।
ਹੈ ਨਾ?
ਹੂੰ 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 ਹੂੰ। ਤੇ ਜੇ ਜੇ ਜਿਹੜੇ ਜਿਹੜੇ ਮੁੰਡਿਆਂ ਦੇ ਫਿਰ ਇਹ ਕੰਮ ਕੀਤਾ ਕਿ ਉਹ ਜਿਹੜੇ ਇਹਨੂੰ ਕਹਿ ਰਹੇ ਕਿ ਬਹੁਤ ਵਧੀਆ ਹੋਇਆ, ਫਿਰ ਉਹਨਾਂ ਦਾ ਸਾਥ ਦੇਣਗੇ ਉਹ?
ਸੋ ਇਹੀ ਆ। ਹਾਂ, ਨਹੀਂ, ਮੈਂ ਤਾਂ ਕਹਿੰਦਾ ਵੀ ਜੇ ਹੁਣ ਕੌਮ ਕੌਮ ਦੀ ਜੇ ਏਡੀ ਵੱਡੀ ਪੱਗ ਜਿਹੜੀ ਇਹ ਰੋਲਦਾ ਸੀ ਰੋਜ਼ ਪੈਰਾਂ 'ਤੇ, ਜੇ ਉਹਨਾਂ ਨੇ ਕੋਈ ਕਿਸੇ ਨੇ ਹਿੰਮਤ ਕੀਤੀ ਹੈ ਤਾਂ ਕੌਮ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ,
ਹੂੰ।
ਹੈ ਨਾ? ਪਰ ਗੱਲ ਇਹ ਆ ਵੀ ਇਹ ਇਹ ਸਾਡਾ ਸਾਡਾ ਤਜਰਬਾ ਇਹ ਆ, ਸਾਡਾ ਜਿਹੜਾ ਹੈਗਾ ਵੀ ਅੱਜ ਦੇ ਦੌਰ ਦੇ ਵਿੱਚ ਇਹੋ ਜਿਹਾ ਬਹੁਤ ਘੱਟ ਲੋਕ ਨੇ ਜਿਹੜੇ ਖੁੱਲ੍ਹ ਕੇ ਉਹਨਾਂ ਦੇ ਸਮਰਥਨ 'ਚ ਵੀ ਆਉਣਗੇ, ਠੀਕ ਹੈ ਨਾ?
ਹੂੰ।
ਕਿਉਂਕਿ ਹਾਲਾਤ ਤੁਹਾਡੇ ਸਾਹਮਣੇ ਹੀ ਹੈ, ਵਿਦੇਸ਼ ਦੇ ਵਿੱਚ ਕੀ ਹਾਲਾਤ ਨੇ ਅਤੇ ਖਾਸ ਕਰ ਪੰਜਾਬ 'ਚ ਸਾਡੇ ਕੀ ਹਾਲਾਤ।
ਜੀ। ਵੈਸੇ ਜਿਹੜੇ ਬਾਹਰ ਪੰਜਾਬ ਤੋਂ ਬਾਹਰ ਵੱਸਦੇ, ਜਿਵੇਂ ਤੁਸੀਂ ਉੱਧਰਲੇ ਏਰੀਏ 'ਚ ਵੱਸ ਰਹੇ ਹੋ, ਉਹ ਲੋਕ ਕੀ ਸੋਚਦੇ ਇਸ ਚੀਜ਼ ਨਾਲ?
ਅਤੇ ਉਹ
ਸਹਿਮ ਤਾਂ ਨਹੀਂ ਲੋਕਾਂ ਦੇ ਵਿੱਚ, ਡਰ ਤਾਂ ਨਹੀਂ ਕਿ ਇੱਦਾਂ ਕਤਲੇਆਮ ਜਾਂ ਕੁਛ ਚੱਲ ਪਿਆ ਚੀਜ਼ ਤੇ ਇਹ ਗਲਤ ਨਾ ਹੋ ਜਾਏ ਕੁਛ?
ਨਹੀਂ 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 ਨਹੀਂ, ਇਹੋ ਜਿਹਾ ਕੋਈ ਸਹਿਮ ਨਹੀਂ ਹੈਗਾ ਲੋਕਾਂ ਦੇ ਵਿੱਚ, ਕਿਉਂਕਿ ਲੋਕ ਲੜੇ ਆ ਇਹਦੇ ਖਿਲਾਫ। ਤਾਂ ਚਾਲੀ ਸਾਲ ਤੋਂ ਇਹਦੇ ਖਿਲਾਫ ਯੂਪੀ ਤਰਾਈ ਦੇ ਸਿੱਖ ਜਿਹੜੇ ਆ ਲਗਾਤਾਰ ਲੜਦੇ ਆ ਰਹੇ।
ਹੂੰ।
ਪੱਚੀ ਸਾਲ ਤੋਂ ਇਹਨੇ ਗੁਰਦੁਆਰੇ ਕਮੇਟੀ ਨਹੀਂ ਬਣਨ ਦਿੱਤੀ, ਸਰਕਾਰੀ ਰਿਸੀਵਰ ਲਾ ਕੇ ਰੱਖਿਆ।
ਇੰਨੀ ਪਾਵਰ ਦਾ ਮਾਲਕ ਸੀ।
ਯਾਰ ਤੁਸੀਂ ਮੈਨੂੰ ਦੱਸੋ, ਜਿਹੜੇ ਹੁਣ ਸਰਕਾਰ ਦੇ ਬਣ ਜਾਂਦੇ ਆ ਮੁਖਬਰ, ਉਹਨਾਂ ਕੋਲ ਪਾਵਰਾਂ ਥੋੜ੍ਹੀਆਂ ਆ ਜਾਂਦੀਆਂ ਕਿਤੇ,
ਹੂੰ।
ਹੈ ਨਾ?
ਉਹ ਸਿੱਧੇ ਅਗਲੇ ਅਗਲੇ ਕਹਿੰਦੇ ਵੀ ਸਾਡਾ ਸਿੱਧੇ ਅਮਿਤ ਸ਼ਾਹ ਦੇ ਫੋਨ ਉਹਨਾਂ ਕੋਲ ਆਉਂਦੇ ਆ ਅਤੇ ਉਹ ਤੁਹਾਡੇ ਜਥੇਦਾਰਾਂ ਦੇ ਗੋਡੇ ਨਾਲ ਆਣ ਕੇ ਕਿਉਂ ਬਹਿ ਗਿਆ ਅਮਿਤ ਸ਼ਾਹ?
ਹੂੰ।
ਅਤੇ ਉਹ ਉਹ ਜਥੇਦਾਰ ਫਿਰ ਸਾਡੀ ਕਦੋਂ ਸੁਣੂਗਾ?
ਹੂੰ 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 ਹੂੰ
ਹੈ ਨਾ? ਅਤੇ ਰੌਲਾ ਤਾਂ ਇਹੀ ਹੈ ਕਿ ਸਾਡੇ ਸਾਡੇ ਤਾਂ ਮਤਲਬ ਸਾਡਾ ਤਾਂ ਇੰਨਾ ਬੁਰਾ ਹਾਲ ਆ ਧਾਰਮਿਕ ਪੱਖੋਂ, ਖਾਸ ਕਰਕੇ ਸਾਡੀਆਂ ਸੰਸਥਾਵਾਂ ਦਾ, ਮਤਲਬ ਕੁਛ ਹੈ ਕਹਿਣ ਨੂੰ ਬਚਿਆ ਨਹੀਂ ਕੁਛ ਸਾਡੇ
ਹੂੰ ਹੂੰ
ਵੀ, ਬਿਨਾਂ ਕਬਜ਼ੇ ਤੋਂ ਸਾਡੀ ਕੋਈ ਸੰਸਥਾ ਬਚੀ ਨਹੀਂ।
ਹੂੰ।
ਜਿਹਨੇ ਜਿਹਨੇ ਸਰਕਾਰ ਨਾਲ ਰਲ ਕੇ ਕਬਜ਼ਾ ਕਰ ਲਿਆ, ਸਰਕਾਰ ਉਹਦੇ ਪਿੱਠ 'ਤੇ ਖੜ੍ਹ ਗਈ, ਉਹਨੂੰ ਕੌਣ ਹਿਲਾਊਗਾ ਫਿਰ?
ਹੂੰ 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 ਹੂੰ।
ਹੈ ਨਾ?
ਜੀ ਜੀ
ਹੁਣ ਹੁਣ ਇਹ ਕਰਨ ਵਾਲੇ ਕੌਣ ਨੇ, ਇਹਨਾਂ ਦੀ ਮਨਸ਼ਾ ਕੀ ਸੀ, ਜਾਂ ਇਹਨਾਂ ਨੇ ਇਹਨਾਂ ਇਹਨਾਂ ਨੇ ਕੋਈ ਤੁਹਾਡੇ ਕਹਿਣ ਮੁਤਾਬਕ ਕੋਈ ਫਿਰੌਤੀ ਦਾ ਰੌਲਾ ਸੀ, ਇਹ ਤਾਂ ਹੁਣ ਸਮਾਂ ਦੱਸੂਗਾ ਨਾ, ਆਉਣ ਵਾਲੇ ਸਮੇਂ 'ਚ ਪਤਾ ਲੱਗ ਜੂਗਾ ਵੀ ਇਹ ਫਿਰੌਤੀ ਵਾਲਾ ਕੇਸ ਹੈ ਕਿ ਕੀ ਹੈ।
ਜੀ ਜੀ ਜੀ। ਬਹੁਤ ਬਹੁਤ ਜੀ, ਬਹੁਤ ਬਹੁਤ ਸ਼ੁਕਰੀਆ ਬਾਪੂ ਜੀ ਜਾਣਕਾਰੀ ਦੇਣ ਲਈ, ਬਹੁਤ ਬਹੁਤ ਧੰਨਵਾਦ ਤੁਹਾਡਾ। ਹੋਰ ਸਿਹਤਾਂ ਠੀਕ ਹੈ ਜੀ?
ਠੀਕ ਹੈ ਜੀ। ਹਾਂ, ਠੀਕ ਹੈ, ਠੀਕ ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ, ਸ਼ੁਕਰੀਆ ਜੀ ਬਾਪੂ ਜੀ।